ਤੁਹਾਡੇ ਬਾਰੇ ਬਹੁਤ ਸੁਣਿਆ ਸੀਗਾ ਕਿ ਅ, ਬਹੁਤ ਸਾਰੀਆਂ ਦਿੱਕਤਾਂ ਤੁਸੀਂ ਦੂਰ ਕੀਤੀਆਂ ਨੇ ਲੋਕਾਂ ਦੀਆਂ, ਬੜਾ stress ਤੇ ਕੰਮ ਕਰਦੇ ਹੋ, mindhealing ਤੇ ਕੰਮ ਕਰਦੇ ਹੋ।
ਸਾਡੇ ਜਿੰਨੇ ਵੀ ਬਿਲੀਵਸ ਨੇ, ਜਿੰਨੇ ਵੀ ਫੀਅਰ ਨੇ, ਜਿੰਨੇ ਵੀ ਵੀਕਨੈਸ, ਸਾਡੀ ਸਟਰੈਂਥ, ਪਾਸਟ ਦੀ ਮੈਮਰੀਜ਼, ਈਵਨ ਕਈ ਬਿਮਾਰੀਆਂ, ਇਹ ਸਾਰੀਆਂ ਦੀ ਸਾਰੀਆਂ ਸਬਕੌਂਸ਼ੀਅਸ ਦੇ ਅੰਦਰ ਸਟੋਰ ਹੈ। ਅਸੀਂ ਆਪਣੀ healing ਥੈਰੇਪੀਜ਼ ਦੇ ਥਰੂ ਕੋਸ਼ਿਸ਼ ਕਰੀਦੀ ਹੈ ਕਿ ਲੋਕਾਂ ਦਾ ਮਾਈਂਡ ਰਿਲੈਕਸ ਕਰੀਏ ਔਰ ਉਹਨਾਂ ਨੂੰ ਪ੍ਰੈਜ਼ੈਂਟ ਮੋਮੈਂਟ 'ਚ ਰਹਿਣਾ ਸਿਖਾਈਏ। ਅਸੀਂ ਕਿਸੇ ਨੂੰ ਇੰਜੈਕਸ਼ਨ ਨਹੀਂ ਲਗਾਉਂਦੇ, ਕਿਸੇ ਨੂੰ ਕੋਈ ਟੈਬਲੇਟ ਨਹੀਂ ਦਿੰਦੇ, ਸਿਰਫ ਨਾਰਮਲੀ ਉਹਦੇ ਨਾਲ ਗੱਲ ਕਰਦੇ ਹਾਂ ਔਰ ਗੱਲ ਕਰਕੇ ਉਹਦੇ ਪਾਸਟ ਦੀਆਂ ਜਿਹੜੀਆਂ ਅੱਛੀਆਂ, ਜਿਹੜੀ ਪੋਜ਼ਿਟਿਵ ਜਾਂ ਜਿਹੜੀ ਐਨਰਜੈਟਿਕ ਮੋਮੈਂਟਸ ਨੇ, ਉਹ ਕਰੰਟਲੀ ਐਕਟੀਵੇਟ ਕਰ ਦਿੰਦੇ ਹਾਂ ਔਰ ਜਿਹੜੀਆਂ ਚੀਜ਼ਾਂ ਉਹ stress, ਐਂਗਜ਼ਾਇਟੀ ਜਾਂ ਕਿਸੇ ਚੀਜ਼, ਕਿਸੇ ਤਰੀਕੇ ਦੇ ਟਰਾਮਾ ਚੋਂ ਗੁਜ਼ਰ ਰਿਹਾ, ਉਹ ਟਰੋਮਾ ਰਿਲੀਜ਼ ਕਰਾ ਦਿੰਦੇ ਥਰੂ ਬਾਈ ਟ੍ਰਿਕਸ। ਤੁਸੀਂ ਇੱਕ ਵਾਰ ਇੱਕ ਲੰਬਾ ਸਾਹ ਲਓ and release and your eyes are locked. ਔਰ ਜਿੰਨਾ ਖੋਲ੍ਹਣ ਦੀ ਕੋਸ਼ਿਸ਼ ਕਰੋਗੇ ਉਨੀ ਹੋਰ ਹਾਰਡ ਹੁੰਦੀ ਜਾਣਗੀਆਂ, ਜਿੰਨਾ ਖੋਲ੍ਹਣ ਦੀ ਕੋਸ਼ਿਸ਼ ਕਰੋਗੇ ਉਨੀ ਹੋਰ ਹਾਰਡ ਹੁੰਦੀ ਜਾਣਗੀਆਂ। ਖੋਲ੍ਹਣ ਦੀ ਕੋਸ਼ਿਸ਼ ਕਰੋ ਪਰ ਤੁਸੀਂ ਖੋਲ੍ਹ ਨਹੀਂ ਪਾਓਗੇ ਔਰ ਮੈਂ ਚੁਟਕੀ ਵਜਾਵਾਂਗਾ ਤੇ ਤੁਸੀਂ ਖੋਲ੍ਹ ਲਓਗੇ। ਕੀ ਹੋਇਆ ਸੀ?
ਹੋਰ ਸਰ? ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਅੱਜ ਤੁਹਾਡੀਆਂ ਟੈਨਸ਼ਨਾਂ, stress, ਮਾਈਂਡ ਨੂੰ ਰਿਲੈਕਸ ਕਰਨ ਦੇ ਲਈ ਇਹ Interview ਹੋਣ ਵਾਲੀ ਹੈ ਬੇਹੱਦ ਖਾਸ। ਇੱਕ ਖਾਸ ਪਰਸਨੈਲਿਟੀ ਦੇ ਨਾਲ ਤੁਹਾਨੂੰ ਅੱਜ ਮੈਂ ਰੂਬਰੂ ਕਰਾਉਣਾ ਹੈ, ਜਿਹੜੇ ਸਬਕੌਂਸ਼ੀਅਸ ਮਾਈਂਡ ਤੇ ਕੰਮ ਕਰਦੇ ਨੇ, ਤੁਹਾਡੇ ਦਿਮਾਗ ਨੂੰ ਸ਼ਾਂਤ ਕਰਨ ਦੇ ਵਿੱਚ ਤੁਹਾਡੀ ਹੈਲਪ ਕਰਨਗੇ ਔਰ ਤੁਸੀਂ ਜਿੰਨ- ਜਿੰਨੀਆਂ ਵੀ ਮਤਲਬ ਪ੍ਰੋਬਲਮਸ ਦੇ ਨਾਲ ਫੇਸ ਕਰਦੇ ਹੋ, ਜੋ ਵੀ ਤੁਹਾਨੂੰ ਦਿੱਕਤਾਂ ਨੇ, ਉਹ ਤੁਹਾਡੀਆਂ ਅੱਜ ਸਾਰੀਆਂ ਦੂਰ ਹੋਣੀਆਂ ਨੇ। ਤੇ ਹਰਮਨ ਜੀ ਹੈਗੇ ਨੇ, ਕਿਸ ਤਰ੍ਹਾਂ ਇਹ ਪ੍ਰੋਬਲਮਸ ਦਾ ਹੱਲ ਕਰਨਗੇ, ਇਹ ਮੈਨੂੰ ਲੱਗਦਾ ਕਿ ਡਿਟੇਲਸ ਜ਼ਿਆਦਾ ਦੇਣਗੇ। ਮੋਟੀਵੇਸ਼ਨਲ ਸਪੀਕਰ ਵੀ ਨੇ। ਸੋ ਬਹੁਤ ਬਹੁਤ ਸਵਾਗਤ ਹੈ ਹਰਮਨ ਜੀ ਤੁਹਾਡਾ।
Thank you ਜੀ, ਤੁਹਾਡਾ ਤੇ ਤੁਹਾਡੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਓਕੇ, ਸੋ ਸਭ ਤੋਂ ਪਹਿਲਾਂ ਜ਼ਰੂਰੀ ਸਮਝਣਾ ਹੈ ਕਿ ਸਰ, ਤੁਹਾਡੇ ਬਾਰੇ ਬਹੁਤ ਸੁਣਿਆ ਸੀਗਾ ਕਿ ਅ, ਬਹੁਤ ਸਾਰੀਆਂ ਦਿੱਕਤਾਂ ਤੁਸੀਂ ਦੂਰ ਕੀਤੀਆਂ ਨੇ ਲੋਕਾਂ ਦੀਆਂ, ਬੜਾ stress ਤੇ ਕੰਮ ਕਰਦੇ ਹੋ, mindhealing ਤੇ ਕੰਮ ਕਰਦੇ ਹੋ। ਸੋ ਇਹ ਸਭ ਚੀਜ਼ਾਂ ਦੇ ਬਾਰੇ ਤੁਹਾਡੇ ਪਹਿਲਾਂ ਸਮਝਣਾ ਚਾਹਾਂਗੇ ਕਿ ਬੇਸਿਕਲੀ ਹੈ ਕੀ ਹੈ ਸਾਰਾ ਕੁਝ।
ਬੇਸਿਕਲੀ ਮੈਮ, ਅਸੀਂ ਸਬਕੌਂਸ਼ੀਅਸ ਮਾਈਂਡ ਤੇ ਕੰਮ ਕਰਦੇ ਹਾਂ। ਸਾਡੇ ਜਿੰਨੇ ਵੀ ਬਿਲੀਵਸ ਨੇ, ਜਿੰਨੇ ਵੀ ਫੀਅਰ ਨੇ, ਜਿੰਨੇ ਵੀ ਵੀਕਨੈਸ, ਸਾਡੀ ਸਟਰੈਂਥ, ਪਾਸਟ ਦੀ ਮੈਮਰੀਜ਼, ਈਵਨ ਕਈ ਬਿਮਾਰੀਆਂ, ਇਹ ਸਾਰੀਆਂ ਦੀ ਸਾਰੀਆਂ ਸਬਕੌਂਸ਼ੀਅਸ ਦੇ ਅੰਦਰ ਸਟੋਰ ਹੈ। ਔਰ ਜਿਵੇਂ ਸਪੋਜ਼ ਇੱਕ ਛੋਟੀ ਜਿਹੀ ਗੱਲ ਹੈ ਕਿ ਛੋਟੀ ਜਿਹੀ ਗੱਲ ਸੁਣ ਕੇ ਤੁਸੀਂ ਹੱਸ ਪੈਂਦੇ ਹੋ, ਛੋਟੀ ਜਿਹੀ ਗੱਲ ਸੁਣ ਕੇ ਤੁਹਾਨੂੰ ਗੁੱਸਾ ਚੜ੍ਹ ਜਾਂਦਾ ਹੈ। ਤੁਹਾਡੇ ਮੋਬਾਈਲ ਤੇ ਕਿਸੇ ਇੱਕ ਬੰਦੇ ਦੀ ਰਿੰਗ ਵੱਜਦੀ ਹੈ ਔਰ ਤੁਹਾਨੂੰ ਡਰ ਲੱਗਣਾ ਸ਼ੁਰੂ ਹੋ ਜਾਂਦਾ ਹੈ। ਪੰਜ ਮਿੰਟ ਬਾਅਦ ਇੱਕ ਦੂਸਰੇ ਬੰਦੇ ਦੀ ਰਿੰਗ ਵੱਜਦੀ ਹੈ, ਤੁਹਾਡੇ ਚਿਹਰੇ ਤੇ ਸਮਾਈਲ ਆ ਜਾਂਦੀ ਹੈ। ਯਾਨੀ ਕਿ ਅਸੀਂ ਇੱਕ ਰਿੰਗ ਦੇ ਨਾਲ, ਕਿਸੇ ਇੱਕ ਨੰਬਰ ਦੇ ਨਾਲ, ਕਿਸੇ ਇੱਕ ਨਾਮ ਦੇ ਨਾਲ ਪੋਜ਼ਿਟਿਵ ਟ੍ਰਿਗਰ ਹਾਂ ਤੇ ਕਿਸੇ ਦੂਸਰੇ ਦੇ ਨਾਲ ਨੈਗੇਟਿਵ ਟ੍ਰਿਗਰ ਹਾਂ। ਇਹੀ ਸਾਡੇ ਮਾਈਂਡ ਦੀ ਪ੍ਰੋਗਰਾਮਿੰਗ ਹੈ ਕਿ ਕਿਸੇ ਚੀਜ਼ ਨੂੰ ਸੁਣ ਕੇ ਡਰ ਜਾਣਾ, ਕਿਸੇ ਚੀਜ਼ ਨੂੰ ਦੇਖ ਕੇ ਘਬਰਾ ਜਾਣਾ ਜਾਂ ਕਿਸੇ ਇੱਕ ਇਨਸਾਨ ਦੀ ਸ਼ਕਲ ਦੇਖ ਕੇ ਇੱਕਦਮ ਚਿਹਰੇ ਤੇ ਸਮਾਈਲ ਆ ਜਾਣਾ। ਇਹਨੂੰ ਅਸੀਂ ਟ੍ਰਿਗਰ ਬੋਲਦੇ ਹਾਂ, ਇਹਨੂੰ ਅਸੀਂ ਮਾਈਂਡ ਦੀ ਪ੍ਰੋਗਰਾਮਿੰਗ ਬੋਲਦੇ ਹਾਂ। ਔਰ ਜਦ ਮੈਂ ਸਬਕੌਂਸ਼ੀਅਸ ਤੇ ਕੰਮ ਕਰਦਾ ਤੇ ਮੇਰਾ ਐਕਸਪੀਰੀਅੰਸ ਇਹ ਕਹਿੰਦਾ ਹੈ ਕਿ ਕਈ ਵਾਰੀ ਚਾਹੇ ਅਣਚਾਹੇ ਅਸੀਂ ਆਪਣੀ ਜ਼ਿੰਦਗੀ ਦੇ ਅੰਦਰ ਬਿਨਾਂ ਕਿਸੇ ਗੱਲ ਤੋਂ, ਕਿਸੇ ਛੋਟੇ ਛੋਟੇ ਇੰਸੀਡੈਂਟਸ ਦੀ ਵਜ੍ਹਾ ਤੋਂ ਡਰ ਪਾ ਲੈਂਦੇ ਹਾਂ, ਵਹਿਮ ਪਾ ਲੈਂਦੇ ਹਾਂ। ਜਿਵੇਂ ਸਪੋਜ਼ ਕਿਸੇ ਨੂੰ ਲੱਗਦਾ ਹੈ ਕਿ ਉਹ ਲਿਫਟ 'ਚ ਨਹੀਂ ਜਾ ਸਕਦਾ, ਉਹਨੂੰ ਹਾਈਟ ਤੋਂ ਡਰ ਲੱਗਦਾ ਹੈ। ਕਿਸੇ ਨੂੰ ਲੱਗਦਾ ਕਿ ਉਹਨੂੰ ਸੱਪ ਤੋਂ ਡਰ ਹੈ। ਸੱਪ ਫਿਜ਼ੀਕਲੀ ਸਾਹਮਣੇ ਆਏ ਜਾਂ ਨਾ ਆਏ, ਸੱਪ ਦਾ ਨਾਂ ਵੀ ਲੈ ਲਿਆ ਜਾਏ ਨਾ, ਤੇ ਉਹਨੂੰ ਫਿਰ ਵੀ ਉਹ ਪਿਕਚਰ ਆਉਂਦੀ ਹੈ ਤੇ ਉਹ ਉਹਨੂੰ ਡਰਾਉਂਦੀ ਹੈ। ਜਾਂ ਕਿਸੇ ਤਰੀਕੇ ਨਾਲ ਕਿਸੇ ਨੂੰ ਲੱਗਦਾ ਕਿ ਮੈਂ ਪਲੇਨ 'ਚ ਨਹੀਂ ਜਾ ਸਕਦਾ, ਕਿਸੇ ਨੂੰ ਲੱਗਦਾ ਕਿ ਯਾਰ ਮੈਂ ਕਮਰੇ ਨੂੰ ਅੰਦਰੋਂ ਬੰਦ ਕਰਕੇ ਨਹੀਂ ਬਹਿ ਸਕਦਾ। ਇਹ ਸਾਰੇ ਦੇ ਸਾਰੇ ਮਾਈਂਡ ਦੀ ਕੁਝ ਨੈਗੇਟਿਵ ਪ੍ਰੋਗਰਾਮਿੰਗ ਦੀ ਵਜ੍ਹਾ ਤੋਂ ਇਹ ਸਾਰੇ ਦੀ ਸਾਰੀਆਂ ਚੀਜ਼ਾਂ ਸਾਡੇ ਮਾਈਂਡ 'ਚ ਬਹਿ ਜਾਂਦੀਆਂ। ਔਰ ਕਈ ਵਾਰੀ ਅਗਰ ਅਸੀਂ ਇਹਨੂੰ ਰਿਜ਼ੋਲਵ ਕਰਨ ਦੀ ਗੱਲ ਕਰੀਏ ਤੇ ਅਸੀਂ ਪੰਜ ਜਾਂ ਸੱਤ ਮਿੰਟ ਦੇ ਅੰਦਰ ਰਿਜ਼ੋਲਵ ਕਰਾ ਸਕਦੇ ਹਾਂ, ਪਰ ਕਈ ਲੋਕ ਇਹਨੂੰ ਵੀਹ ਪੱਚੀ ਸਾਲ ਤੱਕ ਕੈਰੀ ਕਰਦੇ ਆ ਔਰ ਬਰਡਨ ਕੈਰੀ ਕਰਦੇ ਰਹਿੰਦੇ ਆ। ਤੇ ਮਾਈਂਡ, ਮੈਂ ਹਮੇਸ਼ਾ ਲੋਕਾਂ ਨੂੰ ਬੋਲਦਾ ਕਿ ਮਾਈਂਡ ਇੱਕ ਐਸਾ ਟੂਲ ਹੈ, ਇੱਕ ਆਪਰੇਟਿੰਗ ਡਿਵਾਈਸ ਹੈ। ਤੁਸੀਂ ਜਿੱਦਾਂ ਦੀ ਸਿਚੁਏਸ਼ਨਸ ਦੋਗੇ, ਜਿੱਦਾਂ ਦੀ ਇਨਵਾਇਰਨਮੈਂਟ ਦਿਓਗੇ, ਮਾਈਂਡ ਨੇ ਉਦਾਂ ਦਾ ਰਿਸਪੌਂਡ ਕਰਨਾ ਹੈ। ਔਰ ਮੈਕਸਿਮਮ ਲੋਕਾਂ ਨੇ ਆਪਣੇ ਆਪ ਨੂੰ ਘੇਰ ਹੀ ਡਰ 'ਚ ਰੱਖਿਆ, ਵਹਿਮਾਂ 'ਚ ਰੱਖਿਆ, ਨੈਗੇਟਿਵ ਬਿਲੀਫ 'ਚ ਰੱਖਿਆ ਔਰ ਉਹ ਪ੍ਰੈਜ਼ੈਂਟ ਮੂਮੈਂਟ ਨੂੰ ਜੀ ਨਹੀਂ ਪਾ ਰਹੇ। ਕੁਝ ਲੋਕਾਂ ਕੋਲ ਪੈਸਾ ਹੈ, ਵੱਡੀ ਗੱਡੀ ਹੈ, ਘਰ ਹੈ, ਪਰ ਰਾਤੀ ਅੱਛੇ ਤਰੀਕੇ ਨਾਲ ਸੋ ਨਹੀਂ ਪਾ ਰਹੇ, ਜਸਟ because ਕਿ ਕੁਝ ਚੀਜ਼ਾਂ ਉਹਨਾਂ ਦੇ ਮਾਈਂਡ 'ਚ ਐਸੀਆਂ ਬੈਠੀਆਂ ਹੋਈਆਂ ਜੋ ਉਹਨਾਂ ਨੂੰ ਪਰੇਸ਼ਾਨ ਕਰ ਰਹੀਆਂ, ਵਹਿਮ ਲੈ ਕੇ ਆ ਰਹੀਆਂ, stress ਲੈ ਕੇ ਆ ਰਹੀਆਂ। ਔਰ ਅਸੀਂ ਆਪਣੀ healing ਥੈਰੇਪੀਜ਼ ਦੇ ਥਰੂ ਕੋਸ਼ਿਸ਼ ਕਰੀਦੀ ਹੈ ਕਿ ਲੋਕਾਂ ਦਾ ਮਾਈਂਡ ਰਿਲੈਕਸ ਕਰੀਏ ਔਰ ਉਹਨਾਂ ਨੂੰ ਪ੍ਰੈਜ਼ੈਂਟ ਮੂਮੈਂਟ 'ਚ ਰਹਿਣਾ ਸਿਖਾਈਏ।
ਓਕੇ, ਸੋ ਤੁਸੀਂ ਕਿਹਾ ਕਿ healing ਦੇ ਨਾਲ ਤੁਸੀਂ ਲੋਕਾਂ ਦਾ ਮਾਈਂਡ ਰਿਲੈਕਸ ਕਰਦੇ ਹੋ।
ਜੀ।
ਸੋ ਇਹ ਕੀ ਪ੍ਰੋਸੈਸ ਹੁੰਦਾ ਹੈ? ਤੁਹਾਡੀਆਂ ਕੀ ਟੈਕਨੀਕਸ ਨੇ ਬੇਸਿਕਲੀ? ਕਿਸ ਤਰ੍ਹਾਂ ਇਹ ਚੀਜ਼ਾਂ ਪੋਸੀਬਲ ਹੁੰਦੀਆਂ ਨੇ ਔਰ ਕਿਸ ਤਰ੍ਹਾਂ ਤੁਹਾਨੂੰ ਐਕਸ਼ਨ ਤੇ ਰਿਐਕਸ਼ਨ ਮਿਲਦਾ ਹੈ?
ਮੈਮ, ਬੇਸਿਕਲੀ ਕੀ ਹੈ, ਜਿਵੇਂ ਅਸੀਂ ਸਬਕੌਂਸ਼ੀਅਸ ਕੰਮ ਮਾਈਂਡ ਤੇ ਕੰਮ ਕਰਦੇ ਹਾਂ, ਅਸੀਂ ਕਿਸੇ ਨੂੰ ਇੰਜੈਕਸ਼ਨ ਨਹੀਂ ਲਗਾਉਂਦੇ, ਕਿਸੇ ਨੂੰ ਕੋਈ ਟੈਬਲੇਟ ਨਹੀਂ ਦਿੰਦੇ, ਸਿਰਫ ਨਾਰਮਲੀ ਉਹਦੇ ਨਾਲ ਗੱਲ ਕਰਦੇ ਹਾਂ ਔਰ ਗੱਲ ਕਰਕੇ ਉਹਦੇ ਪਾਸਟ ਦੀਆਂ ਜਿਹੜੀਆਂ ਅੱਛੀਆਂ, ਜਿਹੜੀ ਪੋਜ਼ਿਟਿਵ ਜਾਂ ਜਿਹੜੀ ਐਨਰਜੈਟਿਕ ਮੂਮੈਂਟਸ ਨੇ, ਉਹ ਕਰੰਟਲੀ ਐਕਟੀਵੇਟ ਕਰ ਦਿੰਦੇ ਹਾਂ ਔਰ ਜਿਹੜੀਆਂ ਚੀਜ਼ਾਂ ਉਹ stress, ਐਂਗਜ਼ਾਇਟੀ ਜਾਂ ਕਿਸੇ ਚੀਜ਼, ਕਿਸੇ ਤਰੀਕੇ ਦੇ ਟਰਾਮਾ ਚੋਂ ਗੁਜ਼ਰ ਰਿਹਾ, ਉਹ ਟਰੋਮਾ ਰਿਲੀਜ਼ ਕਰਾ ਦਿੰਦੇ through by tricks, through sorry through by techniques ਅਸੀਂ ਉਹ ਰਿਲੀਜ਼ ਕਰਾ ਦਿੰਦੇ ਹਾਂ ਤੇ ਸਾਹਮਣੇ ਵਾਲਾ ਬਹੁਤ ਰਿਲੈਕਸਡ, ਬਹੁਤ ਕਾਮ, ਬਹੁਤ ਕੰਫਰਟੇਬਲ ਫੀਲ ਕਰਦਾ।
okay ਓਕੇ, ਤੁਹਾਨੂੰ ਅਹ, ਮਤਲਬ ਤੁਸੀਂ ਜਿਸ ਤਰ੍ਹਾਂ ਦੱਸਿਆ ਕਿ ਅਸੀਂ ਕਰਦੇ ਐਕਸਪੈਰੀਮੈਂਟਸ ਵਗੈਰਾ ਵੀ, ਸੋ ਕਿੰਨੇ ਲੋਕਾਂ ਤੇ ਅੱਜ ਕੱਲ ਅੱਜ ਤੱਕ ਤੁਸੀਂ ਕੀਤਾ ਹੈ ਤੇ ਤੁਹਾਨੂੰ ਰਿਜ਼ਲਟਸ ਪੋਜ਼ਿਟਿਵ ਮਿਲੇ ਨੇ ਔਰ ਲੋਕ ਖੁਸ਼ਹਾਲ ਜ਼ਿੰਦਗੀ ਬਤੀਤ ਕਰ ਰਹੇ ਨੇ?
ਮੈਮ, ਮੇਰੇ ਕੋਲ ਗਿਣਤੀ ਨਹੀਂ ਹੈ। ਮੇਰੀ ਖੁਦ ਦੀ ਟੀਮ ਦੋ ਸੌ ਲੋਕਾਂ ਦੀ ਹੋ ਚੁੱਕੀ ਹੈ ਜਿਨ੍ਹਾਂ ਨੂੰ ਅਸੀਂ ਸਿਖਾ ਚੁੱਕੇ ਹਾਂ ਔਰ ਲੋਕੀ ਅੱਗੇ ਕਰ ਰਹੇ ਹੈ।
ਓਕੇ।
ਤੇ healing ਤੇ ਮੈਮ ਸਾਡੇ ਅਲੱਗ-ਅਲੱਗ ਸੈਂਟਰਸ ਨੇ, ਇੱਕ ਲੁਧਿਆਣਾ 'ਚ ਹੈ, ਇੱਕ ਮੋਹਾਲੀ 'ਚ ਹੈ, ਤੇ ਲੋਕ ਆਉਂਦੇ ਆ, healing ਲੈਂਦੇ ਆ ਅਲੱਗ-ਅਲੱਗ ਤਰੀਕੇ ਦੇ ਟਰੋਮਾ, stress ਹੈ, ਐਂਗਜ਼ਾਇਟੀ ਹੈ, ਓਵਰ ਥਿੰਕਿੰਗ ਹੈ, ਕੋਈ ਐਕਸੀਡੈਂਟ ਹੈ, ਕਿਸੇ ਦਾ ਡਿਵੋਰਸ ਹੈ, ਵਟਐਵਰ ਕੋਈ ਵੀ ਨੈਗੇਟਿਵ ਇਮੋਸ਼ਨ ਉਹਨਾਂ ਦੇ ਨਾਲ ਹੈ, ਲੋਕੀ ਰਿਲੀਜ਼ ਕਰਦੇ ਰਹਿੰਦੇ ਆ। ਔਰ ਮੈਕਸਿਮਮ ਲੋਕ ਸਾਡੇ ਇਵੈਂਟਸ 'ਚ ਆਉਂਦੇ ਆ, ਜੋ ਮਾਈਂਡ ਨੂੰ ਕਿੱਦਾਂ ਰਿਲੈਕਸ ਕਰਨਾ, ਕਿੱਦਾਂ ਕੰਫਰਟੇਬਲ ਕਰਨਾ, ਉਹ ਸਿੱਖ ਕੇ ਜਾਂਦੇ ਆ।
ਓਕੇ, ਸੋ ਏਜ ਗਰੁੱਪ ਵੀ ਹੁੰਦਾ ਇਹਦੇ ਵਿੱਚ ਕੋਈ, ਜਾਂ ਬੱਚੇ, ਵੱਡੇ, ਬਜ਼ੁਰਗ, ਕਿਹੜੇ ਲੋਕ ਜਿਹੜੇ ਨੇ ਜ਼ਿਆਦਾ ਇਸ ਚੀਜ਼ ਲਈ? ਮੈਨੂੰ ਲੱਗਦਾ ਕਿ ਅ, ਬੱਚਿਆਂ ਤੇ ਵੀ, ਬੇਸਿਕਲੀ ਮੈਂ ਜਾਨਣਾ ਚਾਹੁੰਦੀ ਕਿ ਬੱਚੇ ਵੀ ਇਹ healing ਪ੍ਰੋਸੈਸ ਦੇ ਵਿੱਚ ਆ ਸਕਦੇ ਨੇ?
ਮੈਮ ਦੇਖਿਓ, ਬੱਚਿਆਂ ਨੂੰ ਅੱਜ ਕੱਲ੍ਹ ਅਸੀਂ ਨੰਬਰ ਗੇਮ 'ਚ ਇੰਨਾ ਪਾਤਾ ਹੈ ਕਿ ਕਿਸੇ ਬੱਚੇ ਦੇ ਨੜਿੰਨਵੇਂ ਆਏ ਔਰ ਸਾਡੇ ਬੱਚੇ ਦੇ ਸਤਾਨਵੇਂ ਆਏ, ਤੇ ਅਸੀਂ ਦੋ ਪਰਸੈਂਟ ਦੇ ਚੱਕਰ 'ਚ ਬੱਚੇ ਦਾ ਖੂਨ ਚੂਸ ਲਈਦਾ, ਔਰ ਇੰਨਾ ਕੁ ਜ਼ਿਆਦਾ stress ਹੈ ਬੱਚੇ ਦੇ ਮਾਈਂਡ ਦੇ ਉੱਤੇ ਕਿ ਉਹ ਫੋਕਸ ਹੀ ਨਹੀਂ ਕਰ ਪਾ ਰਿਹਾ। ਔਰ ਅੱਜ ਕੱਲ੍ਹ ਦੇ ਬੱਚੇ ਜ਼ਿਆਦਾਤਰ ਸੋਸ਼ਲ ਮੀਡੀਆ 'ਤੇ ਹੈ। ਦੋ ਸਾਲ ਦਾ, ਤਿੰਨ ਸਾਲ ਦਾ ਬੱਚਾ, ਉਹਦੇ ਹੱਥ 'ਚ ਮੋਬਾਈਲ ਹੈ, ਉਹਨੂੰ ਮੋਬਾਈਲ ਦੇ ਸਾਰੇ ਫੀਚਰਸ ਪਤਾ ਹੈ। ਇੱਕ ਐਸਾ ਹਥਿਆਰ ਦਿੱਤਾ ਹੈ ਜੋ ਇੰਨਾ ਕੁ ਖਤਰਨਾਕ ਹੈ, ਜਿਹਦੇ ਰਿਜ਼ਲਟ ਸਾਨੂੰ ਨਹੀਂ ਪਤਾ, ਔਰ ਅਸੀਂ ਆਪਣੇ ਬੱਚਿਆਂ ਨੂੰ ਦੇ ਰਹੇ ਹਾਂ ਔਰ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਸਾਡੇ ਬੱਚੇ ਬੜੇ ਕਾਮ ਰਹਿਣ, ਬੜੇ ਰਿਲੈਕਸ ਰਹਿਣ, ਸਾਡੀ ਗੱਲ ਮੰਨਣ ਵਾਲੇ ਰਹਿਣ, ਜਦੋਂ ਸਾਰਾ ਦਿਨ ਹੀ ਅਲੱਗ-ਅਲੱਗ ਤਰੀਕੇ ਦੀ ਰੀਲਸ ਦੇਖ ਰਹੇ ਨੇ, ਕਾਰਟੂਨਸ ਦੇਖ ਰਹੇ ਨੇ, ਤੇ how is it possible? ਤੇ ਉਹ ਉਹਨਾਂ ਨੂੰ ਉਸ ਚੀਜ਼ ਨੂੰ ਸਭ ਤੋਂ ਪਹਿਲੇ ਤੇ ਕੰਟਰੋਲ ਕਰਨ ਦੀ ਜ਼ਰੂਰਤ ਹੈ। ਬੱਚਿਆਂ ਵਾਸਤੇ ਕਿੱਦਾਂ ਹੈਲਪਫੁਲ ਹੁੰਦਾ? ਜਿਵੇਂ ਸਪੋਜ਼ ਬੱਚੇ ਦੇ ਮਾਈਂਡ 'ਚ ਕੋਈ ਡਰ ਪੈ ਗਿਆ ਤੇ ਉਹ ਡਰ ਨਿਕਲ ਸਕਦਾ, ਚਾਹੇ ਉਹ ਅੰਧੇਰੇ ਦਾ ਡਰ ਹੈ, ਚਾਹੇ ਉਹਨੂੰ ਕਿਸੇ ਟੀਚਰ ਤੋਂ ਡਰ ਪੈ ਗਿਆ, ਮੈਮ ਨੇ ਇੱਕ ਵਾਰ ਸਲੈਪ ਕੀਤਾ ਔਰ ਉਹ ਡਰ ਉਹਦੇ ਮਾਈਂਡ 'ਚ ਪੈ ਗਿਆ, ਉਹ ਰਿਲੀਜ਼ ਹੋ ਸਕਦਾ ਹੈ। ਜਾਂ ਸਪੋਜ਼ ਕੋਈ ਇੱਕ ਸਬਜੈਕਟ ਹੈ ਜਿਹਦੇ ਵਾਸਤੇ ਉਹਦਾ ਇੰਟਰਸਟ ਨਹੀਂ ਹੈ, ਜਾਂ ਉਹਦਾ ਕਹਿ ਦਈਏ ਕਿ ਉਹਦੀ ਐਕਸਪਰਟੀਜ਼ ਨਹੀਂ ਹੈ ਉਸ ਪਾਰਟਿਕੂਲਰ ਸਬਜੈਕਟ ਵਾਸਤੇ, ਤੇ ਅਸੀਂ ਮਾਈਂਡ ਪ੍ਰੋਗਰਾਮਿੰਗ ਦੇ ਥਰੂ ਜੋ ਸਬਜੈਕਟ ਉਹਨੂੰ ਨਹੀਂ ਪਸੰਦ ਹੈ, ਉਹ ਪਸੰਦ ਕਰਾ ਸਕਦੇ ਹਾਂ, ਜਿਹੜੀ ਟੀਚਰ ਨਹੀਂ ਪਸੰਦ ਹੈ, ਉਹ ਪਸੰਦ ਕਰਾ ਸਕਦੇ ਹਾਂ, ਕਿਉਂਕਿ ਇਹ ਸਾਰਾ ਦਾ ਸਾਰਾ ਪੈਟਰਨ ਹੈ। ਤੇ ਗੱਲ ਦੇ ਨਾਲ ਹੀ, ਥੈਰੇਪੀਜ਼ ਦੇ ਨਾਲ ਹੀ, ਅਸੀਂ healing ਦੇ ਨਾਲ ਹੀ ਲੋਕਾਂ ਦੇ ਮਾਈਂਡਸੈਟ ਚੇਂਜ ਕਰ ਦਿੰਦੇ ਹਾਂ। ਜੋ ਵੱਡੇ ਲੋਕ ਹੈ, ਉਹਨਾਂ ਨੂੰ ਡਰ ਹੁੰਦੇ ਹੈ, ਵਹਿਮ ਹੁੰਦਾ, stress ਹੁੰਦਾ, ਉਹ ਵੀ ਰਿਲੀਜ਼ ਕੀਤਾ ਜਾ ਸਕਦਾ। ਤੇ ਅਸੀਂ ਡਿਫਰੈਂਟ ਡਿਫਰੈਂਟ ਤਰੀਕੇ ਦੀ ਚੀਜ਼ਾਂ ਕਰਦੇ ਰਹਿੰਦੇ ਹਾਂ। ਕਈ ਲੋਕ ਆਪਣਾ ਨਸ਼ਾ ਛੱਡ ਕੇ ਜਾਂਦੇ ਹੈ, ਡੀ ਐਡਿਕਸ਼ਨ ਕਰਦੇ ਹੈ। ਕਈ ਲੋਕ ਐਸੇ ਹੈ ਜੋ ਸਿਰਫ ਔਰ ਸਿਰਫ ਆਪਣੇ ਆਪ ਨੂੰ ਰਿਲੈਕਸ ਕਰਨਾ ਸਿੱਖਣ ਆਉਂਦੇ ਹੈ ਕਿ ਅਸੀਂ ਕਿੱਦਾਂ ਮਾਈਂਡ ਰਿਲੈਕਸ ਕਰ ਸਕਦੇ ਹਾਂ। ਉਹ ਆਪਣੇ ਬੀ ਪੀ ਲੈਵਲ ਡਾਊਨ ਕਰ ਰਹੇ ਹੈ, ਕੋਲੈਸਟਰੋਲ ਡਾਊਨ ਕਰ ਰਹੇ ਹੈ, ਸ਼ੂਗਰ ਲੈਵਲ ਡਾਊਨ ਕਰ ਰਹੇ ਹੈ, ਔਰ ਕਈ ਸਾਰੀ ਬਾਇਓਲੋਜੀਕਲ ਪ੍ਰੋਬਲਮਸ ਨੇ ਜਿਹੜੀਆਂ ਥਰੂ ਮੈਡੀਸਿਨ ਤੇ ਉਹ ਹੋਰ ਵੱਧਦੀਆਂ ਜਾ ਰਹੀਆਂ ਨੇ, ਪਰ ਜਦ ਮਾਈਂਡ ਨੂੰ ਸ਼ਾਂਤ ਕਰ ਲੈਂਦੇ ਹਾਂ ਤੇ ਉਹਦੇ 'ਤੇ ਵੀ ਬਹੁਤ ਅੱਛਾ ਇੰਪੈਕਟ ਆਉਂਦਾ ਜਾ ਰਿਹਾ।
ਓਕੇ, ਸੋ ਇਹ healing ਪ੍ਰੋਸੈਸ ਦੇ ਨਾਲ ਲਾਈਕ ਮੈਂਟਲੀ ਤਾਂ ਤੁਸੀਂ ਹੈ ਨਾ ਰਿਲੈਕਸ ਕਰਦੇ ਹੋ, ਫਿਜ਼ੀਕਲੀ ਵੀ ਪ੍ਰੋਬਲਮਸ ਜਿਹੜੀਆਂ ਹੁੰਦੀਆਂ ਨੇ ਉਹਨਾਂ ਤੇ ਵੀ ਕੰਮ ਕੀਤਾ ਜਾਂਦਾ ਹੈ healing ਦੇ ਦੌਰਾਨ, ਜਾਂ ਜਿਵੇਂ ਤੁਸੀਂ ਜੋ ਵੀ ਤੁਹਾਡਾ ਪ੍ਰੋਸੈਸ?
ਮੈਮ, ਐਕਚੁਅਲੀ ਨਾ ਜਿਹੜੀਆਂ ਨੱਬੇ ਪਰਸੈਂਟ ਫਿਜ਼ੀਕਲ ਪ੍ਰੋਬਲਮ ਵੀ ਨੇ ਨਾ, ਉਹ ਨੱਬੇ ਪਰਸੈਂਟ ਪ੍ਰੋਬਲਮਸ ਸਾਈਕੋਸੋਮੈਟਿਕ ਨੇ, ਉਹ ਮਾਈਂਡ ਦੇ ਥਰੂ ਡਰਾਈਵ ਹੋ ਰਹੀਆਂ ਨੇ।
ਕੁਝ ਚੀਜ਼ਾਂ ਐਸੀਆਂ ਹੋ ਜਾਂਦੀਆਂ ਕਿ ਸਾਡਾ ਵਰਕਲੋਡ ਅੱਜਕੱਲ੍ਹ ਇੰਨਾ ਹੈ, ਲਾਈਫ ਸਟਾਈਲ ਇੰਨਾ ਹੈ, ਈ ਐਮ ਆਈਜ਼ ਲੋਗੋਂ ਕੋਲ ਇੰਨੀਆਂ ਨੇ ਜਾਂ ਰਿਲੇਸ਼ਨਸ਼ਿਪ ਇਸ਼ੂਜ਼ ਇੰਨੇ ਕੁ ਜ਼ਿਆਦਾ ਚੱਲ ਰਹੇ ਨੇ ਕਿ ਉਹ ਇਮੋਸ਼ਨਲ ਬੈਰੀਅਰ ਨਾ ਰਹਿ ਕੇ ਉਹ ਕਿਤੇ ਨਾ ਕਿਤੇ ਬਾਇਓਲੋਜੀਕਲ ਪ੍ਰੋਬਲਮ ਬਣ ਜਾਂਦੀ ਹੈ। ਤੇ ਉਹ ਅਗਰ ਅਸੀਂ ਉਹ ਇਮੋਸ਼ਨਲ ਪ੍ਰੋਬਲਮ, ਇਮੋਸ਼ਨਲ ਬੈਰੀਕੇਡ ਅਗਰ ਰਿਲੀਜ਼ ਕਰ ਦਾਂਗੇ ਤੇ ਉਹ ਬਾਇਓਲੋਜੀਕਲ ਪ੍ਰੋਬਲਮਸ ਵੀ ਬਹੁਤ ਸਾਰੀਆਂ ਠੀਕ ਹੋ ਰਹੀਆਂ ਨੇ। ਬਹੁਤ ਮਿਰੇਕੂਲਸ ਰਿਜ਼ਲਟ ਸਾਡੇ ਕੋਲ ਆਏ ਹੈ। ਕੁਝ ਲੋਕ ਜਿਹੜੇ ਪ੍ਰੋਪਰ ਚੱਲ ਨਹੀਂ ਸਕਦੇ ਸੀਗੇ ਥਰੂ ਬਾਏ stress, ਕਿ ਹਾਂ ਬਈ ਕਿਸੇ ਨੂੰ ਲੱਗਦਾ ਸੀ ਕਿ ਮੇਰੇ ਗੋਡੇ ਕੰਮ ਹੀ ਨਹੀਂ ਕਰਦੇ, ਉਹ ਚੱਲਣਾ ਸ਼ੁਰੂ ਹੋ ਗਿਆ। ਕਿਸੇ ਦਾ ਵੋਕਲ ਕੋਰਡ ਬੰਦ ਸੀਗਾ, ਉਹਨੂੰ ਲੱਗਦਾ ਸੀ ਮੈਂ ਬੋਲ ਹੀ ਨਹੀਂ ਪਾਵਾਂਗਾ, ਉਹ ਬੋਲਣ ਲੱਗ ਪਿਆ। ਥਰੂ ਬਾਏ these things ਅਸੀਂ ਸਿਰਫ ਔਰ ਸਿਰਫ ਸਾਹਮਣੇ ਵਾਲੇ ਦਾ ਮਾਈਂਡ ਰਿਲੈਕਸ ਕਰਦੇ ਹਾਂ ਔਰ ਉਹਦੇ ਮਾਈਂਡ ਨੂੰ ਰੀਪ੍ਰੋਗਰਾਮ ਕਰਦੇ ਹਾਂ ਔਰ ਚੀਜ਼ਾਂ ਹੋਣੀਆਂ ਸਟਾਰਟ ਹੋ ਜਾਂਦੀਆਂ। ਔਰ ਅਸੀਂ ਸ਼ਹਿ ਅਲੱਗ-ਅਲੱਗ ਸ਼ਹਿਰਾਂ 'ਚ ਜਾ ਕੇ ਪ੍ਰੋਗਰਾਮਸ ਕਰਦੇ ਹਾਂ ਔਰ ਲੋਕਾਂ ਨੂੰ ਇਹੀ ਸਿਖਾਉਂਦੇ ਹਾਂ ਕਿ ਕਿੱਦਾਂ ਤੁਸੀਂ ਆਪਣਾ ਮਾਈਂਡ ਰਿਲੈਕਸ ਕਰ ਸਕਦੇ ਹੋ, ਕਿੱਦਾਂ ਤੁਸੀਂ ਆਪਣੇ ਅੰਦਰ ਹੈਪੀ ਇਮੋਸ਼ਨ ਲੈ ਕੇ ਆ ਸਕਦੇ ਹੋ, ਜਾਂ ਕਿਸੇ ਤਰੀਕੇ ਦਾ ਡਰ, ਵਹਿਮ ਤੁਹਾਡੇ ਅੰਦਰ ਅਗਰ ਹੈ ਤੇ ਉਹਨੂੰ ਕਿੱਦਾਂ ਰਿਲੀਜ਼ ਕਰ ਸਕਦੇ ਹੋ। ਸਾਡੇ ਇੱਕ ਅਪਕਮਿੰਗ ਇਵੈਂਟ ਵੀ ਹੈ ਇੱਥੇ ਲੁਧਿਆਣਾ ਦੇ ਅੰਦਰ ਤੇ ਅਸੀਂ ਉਹਨੇ ਚੌਦਾਂ ਅਪ੍ਰੈਲ ਨੂੰ ਕਰ ਰਹੇ ਹਾਂ, ਜਿਹਦੇ 'ਚ ਕਾਫੀ ਸਾਰੇ ਲੋਕ ਆ ਰਹੇ ਹੈ ਆਪਣੇ stress, ਐਂਜ਼ਾਈਟੀ ਨੂੰ ਰਿਜ਼ੋਲਵ ਕਰਨ ਵਾਸਤੇ।
ਓਕੇ, ਸੋ ਪੇਸ਼ੈਂਸ ਦੀ ਜੇ ਆਪਾਂ ਗੱਲ ਕਰੀਏ, ਹਨਾ, ਸਬਰ ਬਹੁਤ ਘੱਟ ਹੈ ਅੱਜ ਕੱਲ੍ਹ ਲੋਕਾਂ 'ਚ, ਇਨਸਟੈਂਟਲੀ ਰਿਜ਼ਲਟਸ ਲੱਭਦੇ ਨੇ ਉਹ, ਹਨਾ, ਤੇ healing ਦੇ ਨਾਲ ਕਿਸ ਤਰ੍ਹਾਂ ਇਨਸਟੈਂਟ ਰਿਜ਼ਲਟ ਮਿਲਦਾ ਹੈ ਜਾਂ ਟਾਈਮ ਲੱਗਦਾ ਹੈ, ਜਾਂ ਪੇਸ਼ੈਂਸ ਕਿਸ ਤਰ੍ਹਾਂ ਇਹਦੇ ਵਿੱਚ ਤੁਸੀਂ ਬੈਲੈਂਸ ਕਰਕੇ ਰੱਖਦੇ ਹੋ?
ਮੈਮ ਦੇਖੋ, ਪਹਿਲੀ ਗੱਲ ਤਾਂ ਮੈਂ ਅਸੀਂ ਦੱਸਿਆ ਕਿ ਇਹ ਰਿਜ਼ਲਟ ਆਉਂਦਾ ਕਿੱਦਾਂ ਹੈ। ਜਦੋਂ ਅਸੀਂ ਮੈਡੀਟੇਸ਼ਨ ਕਰਦੇ ਹਾਂ ਤੇ ਮੈਡੀਟੇਸ਼ਨ ਕਰਕੇ ਅਸੀਂ ਅਲਫਾ ਸਟੇਟ ਅਚੀਵ ਕਰਦੇ ਹਾਂ, ਜਿਹਦੇ 'ਚ ਸਾਨੂੰ ਥਾਟਸ ਆਉਣੇ ਬੰਦ ਹੋ ਜਾਂਦੇ ਆ, ਅਸੀਂ ਮਾਈਂਡ ਇੱਕਦਮ ਮਾਈਂਡਫੁਲਨੈਸ ਦੀ ਸਟੇਜ 'ਚ ਚਲੇ ਜਾਂਦੇ ਹਾਂ ਔਰ ਕੋਈ ਵੀ ਥਾਟ ਸਾਨੂੰ ਡਿਸਟਰਬ ਨਹੀਂ ਕਰਦਾ। ਸਾਡਾ ਸੈਲਫ ਹਿਪਨੋਟਿਜ਼ਮ ਜਿਹੜਾ ਹੈ, ਉਹ ਸੈਲਫ ਹਿਪਨੋਟਿਜ਼ਮ ਵੀ ਸਿਮਿਲਰਲੀ ਉਹ ਕੰਮ ਕਰਦਾ ਹੈ ਔਰ ਮਾਈਂਡ ਨੂੰ ਡੀਪਲੀ ਰਿਲੈਕਸ ਕਰਦਾ ਹੈ। ਜੋ ਸਟੇਟ ਅਚੀਵ ਕਰਨ 'ਚ ਮੈਡੀਟੇਸ਼ਨ 'ਚ ਢਾਈ ਘੰਟੇ ਲੱਗਦੇ ਹੈ, ਸਾਡੇ ਇੱਥੇ ਕੁਝ ਚੰਦ ਸੈਕਿੰਡ ਜਾਂ ਚੰਦ ਮਿੰਟਾਂ ਦੇ ਅੰਦਰ ਉਹ ਚੀਜ਼ ਮੈਨੀਫੈਸਟ ਹੋ ਜਾਂਦੀ ਹੈ। ਔਰ ਜਦ ਕੋਈ ਚੀਜ਼ ਚੰਦ ਮਿੰਟਾਂ ਦੇ ਅੰਦਰ ਮੈਨੀਫੈਸਟ ਹੋਏਗੀ, that means ਕਿ ਮਾਈਂਡ ਉਹਨੂੰ ਐਕਸੈਪਟ ਕਰ ਰਿਹਾ ਹੈ ਤੇ ਉੱਥੇ ਜਿਹੜੇ ਰਿਜ਼ਲਟ ਨੇ, ਅੱਸੀ ਟੂ ਨੱਬੇ ਪਰਸੈਂਟ ਲੋਕਾਂ ਨੂੰ ਰਿਜ਼ਲਟ ਇਮੀਡੀਏਟਲੀ ਆਉਂਦੇ ਆ। ਕੋਈ ਦਸ ਵੀਹ ਲੋਕ ਪਰਸੈਂਟ ਲੋਕ ਰਹਿ ਜਾਂਦੇ ਆ ਜਿਨ੍ਹਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ। ਤੇ ਸਬਰ ਵਾਲਾ ਕਨਸੈਪਟ ਸਾਡੇ ਇੱਥੇ ਥੋੜ੍ਹਾ ਜਿਹਾ ਘੱਟ ਹੈ। ਸਬ ਮਤਲਬ ਕਿ ਸਬਰ ਤੇ ਜਦ ਅਸੀਂ ਡੀਪ ਰਿਲੈਕਸ ਕਰਾਵਾਂਗੇ, ਜਦ ਥਾਟ ਹੀ ਨਹੀਂ ਆਏਗਾ ਤੇ ਸਬਰ ਆਟੋਮੈਟਿਕਲੀ ਆ ਜਾਏਗਾ।
ਸੋ ਹਰਮਨ ਜੀ ਜਿਵੇਂ ਦੱਸ ਰਹੇ ਨੇ ਕਿ healing ਕਰਦੇ ਨੇ, ਇਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ ਠੀਕ ਵੀ ਕੀਤਾ ਹੈ। ਇਹ ਵੀ ਤੁਹਾਨੂੰ ਅਸੀਂ ਨਾਲ ਨਾਲ ਕਲਿੱਪਸ ਜਿਹੜੇ ਆ ਉਹ ਦਿਖਾਵਾਂਗੇ ਕਿ ਕਿਸ ਤਰ੍ਹਾਂ ਇਹ ਪ੍ਰੋਸੈਸ ਜਿਹੜਾ ਇਹਨਾਂ ਦਾ ਹੁੰਦਾ ਹੈ, ਕਿਸ ਤਰ੍ਹਾਂ ਰਿਜ਼ਲਟਸ ਆਉਂਦੇ ਨੇ। ਪਰ ਓਨੀ ਦੇਰ ਤੱਕ ਆਪਾਂ ਟਰਸਟ ਨਹੀਂ ਕਰ ਸਕਦੇ ਜਦੋਂ ਤੱਕ ਆਪਣੇ ਤੇ ਅਸੀਂ ਆਪ ਐਕਸਪੈਰੀਮੈਂਟ ਨਾ ਕਰਾ ਲਈਏ ਜਾਂ ਖੁਦ ਟਰਾਈ ਨਾ ਕਰ ਪਈਏ। ਤਾਂ ਹਰਮਨ ਜੀ, ਅਗਰ ਮੈਂ ਕਵਾਂ, ਹੈ ਨਾ, ਕਿ ਮੇਰੇ ਤੇ ਕੁਝ ਐਕਸਪੈਰੀਮੈਂਟ ਕਰੋ, ਬੇਸ਼ੱਕ ਛੋਟਾ ਜਿਹਾ ਕੁਝ ਕਰਕੇ ਦਿਖਾਓ, ਕਿਉਂਕਿ ਅਸੀਂ ਬਹੁਤ ਦੇਖਿਆ, ਮੈਂ ਆਪ ਵੀ ਦੇਖਿਆ ਔਰ ਸੁਣਿਆ ਵੀ ਹੈ, ਤੁਸੀਂ ਬਾਹਾਂ ਲੌਕ ਕਰਦੇ ਹੋ, ਕਿਸੇ ਦੀਆਂ ਅੱਖਾਂ ਲੌਕ ਕਰ ਦਿੰਦੇ ਹੋ ਔਰ ਹਵਾ 'ਚ ਵੀ ਬੰਦੇ ਉੱਡਦੇ ਨੇ, ਇਹ ਵੀ ਜ਼ਰੂਰ ਦੱਸੋ।
ਦੇਖੀਏ, ਪਹਿਲੀ ਗੱਲ ਤੇ ਮੈਂ ਜਾਦੂਗਰ ਨਹੀਂ ਹੈਗਾ ਜਿਹੜਾ ਬੰਦਿਆਂ ਨੂੰ ਹਵਾ 'ਚ ਉਡਾਵਾਂ। ਮੈਂ ਸਿਰਫ ਔਰ ਸਿਰਫ ਲੋਕਾਂ ਦੇ ਸਬਕੌਂਸ਼ੀਅਸ ਤੇ ਕੰਮ ਕਰਦਾ। ਮੈਂ ਲੋਕਾਂ ਨੂੰ ਕਹਿੰਦਾ, ਜਿਹੜੇ ਲੋਕ ਮੇਰੀ ਇਨਫਲੂਐਂਸ 'ਚ ਨੇ, ਮੈਂ ਉਹਨਾਂ ਨੂੰ ਕਹਿੰਦਾ ਕਿ ਤੁਹਾਡੀ ਆਈਜ਼ ਲੌਕ ਹੋ ਜਾਣਗੀਆਂ ਤੇ ਉਹ ਆਈਜ਼ ਲੌਕ ਹੋ ਜਾਂਦੀਆਂ। ਠੀਕ ਹੈ, ਤੁਸੀਂ ਇੱਕ ਵਾਰ ਇੱਕ ਲੰਬਾ ਸਾਹ ਲਓ।
And release and your eyes are locked. ਔਰ ਜਿੰਨਾ ਖੋਲ੍ਹਣ ਦੀ ਕੋਸ਼ਿਸ਼ ਕਰੋਗੇ, ਉਨੀ ਹੋਰ ਹਾਰਡ ਹੁੰਦੀ ਜਾਣਗੀਆਂ। ਜਿੰਨਾ ਖੋਲ੍ਹਣ ਦੀ ਕੋਸ਼ਿਸ਼ ਕਰੋਗੇ, ਉਨੀ ਹੋਰ ਹਾਰਡ ਹੁੰਦੀ ਜਾਣਗੀਆਂ। ਖੋਲ੍ਹਣ ਦੀ ਕੋਸ਼ਿਸ਼ ਕਰੋ ਪਰ ਤੁਸੀਂ ਖੋਲ੍ਹ ਨਹੀਂ ਪਾਓਗੇ, ਔਰ ਮੈਂ ਚੁਟਕੀ ਵਜਾਵਾਂਗਾ ਤੇ ਤੁਸੀਂ ਖੋਲ੍ਹ ਲੋਗੇ। ਕੀ ਹੋਇਆ ਸੀ?
ਰਾਈਟ। ਹੋਰ ਸਰ, ਹੋਰ ਵੀ ਇਹ ਮੇਰੀਆਂ ਅੱਖਾਂ ਹਾਰਡ ਹੋਈਆਂ ਸੀਗੀਆਂ ਔਰ ਖੁੱਲ੍ਹ ਨਹੀਂ ਰਹੀਆਂ ਸੀ, ਮੈਂ ਟਰਾਈ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਮੈਨੂੰ ਲੱਗਦਾ ਕਿ ਹੋਰ ਵੀ ਬਹੁਤ ਕੁਛ ਹੈ ਜਿਹੜਾ ਅਗਰ ਕਲਿੱਪਸ ਤੁਸੀਂ ਦੇਖ ਰਹੇ ਹੋ ਤਾਂ ਤੁਹਾਨੂੰ ਪਤਾ ਲੱਗ ਰਿਹਾ ਹੋਏਗਾ ਕਿ ਬਹੁਤ ਐਕਸਪੈਰੀਮੈਂਟਸ ਜਿਹੜੇ ਨੇ ਕਰਦੇ ਨੇ ਔਰ ਲੋਕ ਵਾਕਈ ਠੀਕ ਹੁੰਦੇ ਨੇ। ਇਹ ਚੀਜ਼ ਦੇਖੀਏ ਤਾਂ ਹੀ ਅਸੀਂ ਤੁਹਾਡੇ ਨਾਲ ਹਰਮਨ ਜੀ ਨੂੰ ਅੱਜ ਰੂਬਰੂ ਕਰਾਇਆ, ਤਾਂ ਕਿ ਤੁਸੀਂ ਵੀ ਮੋਟੀਵੇਟ ਹੋਵੋ, ਤੁਸੀਂ ਵੀ ਪੋਜ਼ਿਟਿਵ ਹੋਵੋ, ਓਵਰਥਿੰਕਿੰਗ ਬੰਦ ਕਰਕੇ ਆਪਣੇ ਦਿਮਾਗ ਨੂੰ ਸ਼ਾਂਤ ਕਰੋ। ਅਗਰ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਹਰਮਨ ਜੀ ਤੁਹਾਨੂੰ ਕੰਟੈਕਟ ਕਰ ਸਕਦੇ।
ਡੈਫੀਨੇਟਲੀ, ਅਗਰ ਤੁਸੀਂ ਅ, ਕਿਸੇ ਵੀ ਤਰੀਕੇ ਦੇ stress, ਐਂਗਜ਼ਾਇਟੀ ਤੋਂ ਗੁਜ਼ਰ ਰਹੇ ਹੋ ਔਰ ਮਨ ਸ਼ਾਂਤ ਕਰਨਾ ਚਾਹੁੰਦੇ ਹੋ ਔਰ ਆਪਣਾ ਲੇਟੈਸਟ ਵਰਜ਼ਨ ਲਾਂਚ ਕਰਨਾ ਚਾਹੁੰਦੇ ਹੋ, ਤਾਂ ਸਾਡਾ ਇੱਕ ਚੌਦਾਂ ਅਪ੍ਰੈਲ ਨੂੰ ਗੁਰੂ ਨਾਨਕ ਦੇਵ ਭਵਨ ਲੁਧਿਆਣਾ ਦੇ ਅੰਦਰ ਇੱਕ ਸੈਸ਼ਨ ਹੈ ਚਾਰ ਘੰਟੇ ਦਾ, ਜਿਹਦੇ 'ਚ ਅਸੀਂ ਲੋਕਾਂ ਨੂੰ ਮਾਈਂਡ ਸ਼ਾਂਤ ਕਰਨਾ, ਇੰਟਰਨਲ ਹੈਪੀਨੈਸ ਲੈ ਕੇ ਆਉਣਾ ਔਰ ਆਪਣੇ ਡਰਾਂ ਨੂੰ ਖਤਮ ਕਰਨਾ ਸਿਖਾ ਰਹੇ ਹਾਂ। ਜੇ ਤੁਸੀਂ ਜੁੜਨਾ ਚਾਹੋ ਤੇ ਸਾਡਾ ਨੰਬਰ ਹੈ ਨੌਂ ਅੱਠ ਨੌਂ ਛੇ ਜ਼ੀਰੋ ਸੱਤ ਪੰਜ ਛੇ ਛੇ ਚਾਰ। ਤੁਸੀਂ ਇਸ ਨੰਬਰ ਤੇ ਕਨੈਕਟ ਕਰਕੇ ਆਪਣਾ ਸਲੋਟ ਬੁੱਕ ਕਰ ਸਕਦੇ ਹੋ, ਸਾਡੇ ਨਾਲ ਜੁਆਇਨ ਕਰ ਸਕਦੇ ਹੋ ਔਰ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰ ਸਕਦੇ ਹੋ।
ਕਿਆ ਬਾਤ ਹੈ! ਬਹੁਤ ਬਹੁਤ ਧੰਨਵਾਦ ਹਰਮਨ ਜੀ ਸਾਡੇ ਨਾਲ ਖਾਸ ਤੌਰ ਤੇ ਜੁੜਨ ਦੇ ਲਈ।
ਧੰਨਵਾਦ ਜੀ ਤੁਹਾਡਾ ਤੇ ਤੁਹਾਡੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।
ਸੋ ਜਿਸ ਤਰ੍ਹਾਂ ਤੁਸੀਂ ਅ, ਦੇਖਿਆ ਹੈ, ਕਲਿੱਪਸ ਵੀ ਨੀਚੇ ਚੱਲ ਰਹੇ ਨੇ, ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਪ੍ਰੈਕਟੀਕਲ ਚੀਜ਼ਾਂ ਹੁੰਦੀਆਂ ਨੇ ਔਰ ਇਹ ਚੀਜ਼ਾਂ ਵਾਕਿਆ ਦੇ ਵਿੱਚ ਹੁੰਦੀਆਂ ਨੇ, ਕਿਉਂਕਿ ਤੁਸੀਂ ਓਵਰਥਿੰਕਿੰਗ ਕਰਦੇ ਹੋ, ਤੁਹਾਨੂੰ ਖੁਦ ਨਹੀਂ ਪਤਾ ਹੁੰਦਾ ਕਿ ਕੀ ਕੁਝ ਚੱਲ ਰਿਹਾ, ਕਿਵੇਂ ਕਿਵੇਂ ਤੁਸੀਂ ਪੋਜ਼ਿਟਿਵ ਰਹਿਣਾ ਆਪਣੀ ਜ਼ਿੰਦਗੀ ਦੇ ਵਿੱਚ। ਨੈਗੇਟਿਵਿਟੀ ਚ ਆ ਕੇ ਬਹੁਤ ਸਟੈਪਸ ਵੀ ਅਸੀਂ ਲੈ ਲੈਂਦੇ ਹਾਂ, ਬਹੁਤ ਸੁਸਾਈਡ ਤੱਕ ਵੀ ਮੈਨੂੰ ਲੱਗਦਾ ਕਿ ਚੱਲ ਜਾਂਦਾ ਹੈ। ਸੋ ਇਹ ਹਰਮਨ ਜੀ ਨੂੰ ਤੁਹਾਨੂੰ ਓਕੇ।
ਕਈ ਲੋਕਾਂ ਦੀ ਸੁਸਾਈਡ ਰੋਕੀ ਹੈ। ਕਈ ਲੋਕਾਂ ਦੀ ਸੁਸਾਈਡ ਰੋਕੀ ਹੈ ਜੋ ਸੁਸਾਈਡ ਕਰਨ ਜਾ ਰਹੇ ਸੀ ਅ, ਕਿਸੇ ਇਮੋਸ਼ਨਲ ਬੈਰੀਕੇਡ ਦੀ ਵਜ੍ਹਾ ਤੋਂ ਜਾਂ ਰਿਲੇਸ਼ਨਸ਼ਿਪ ਪ੍ਰੋਬਲਮ ਦੀ ਵਜ੍ਹਾ ਤੋਂ, ਤੇ ਉਹਨਾਂ ਨੂੰ ਰੋਕਿਆ and we have the proofs ਕਿ ਉਹ ਲੋਕ ਡੈਫੀਨੇਟਲੀ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰ ਚੁੱਕੇ ਨੇ।
ਸੋ ਡੈਫੀਨੇਟਲੀ ਮੈਨੂੰ ਲੱਗਦਾ ਕਿ healing, ਦਵਾਈਆਂ ਵਗੈਰਾ ਸਾਰੀਆਂ ਤੁਸੀਂ ਛੱਡ ਕੇ ਇੱਕ ਜਸਟ ਦਿਮਾਗ ਨੂੰ ਸ਼ਾਂਤ ਕਰਨ ਦੇ ਲਈ ਤੁਸੀਂ ਇਹ ਪ੍ਰੋਸੈਸ ਜ਼ਰੂਰ ਟਰਾਈ ਕਰ ਸਕਦੇ ਹੋ। ਅ, ਇਸ ਤਰ੍ਹਾਂ ਦੀਆਂ ਹੋਰ ਤੁਹਾਨੂੰ interviews ਮੈਂ ਕਰਕੇ ਤੁਹਾਡੇ ਨਾਲ ਸ਼ੇਅਰ ਕਰਦੀ ਰਹੂੰਗੀ। ਫਿਲਹਾਲ ਲਈ ਮੈਨੂੰ ਯਾਨੀ ਕਿ ਮਨਪ੍ਰੀਤ ਨੂੰ ਦਿਓ ਇਜਾਜ਼ਤ। ਕੈਮਰਾਮੈਨ ਅਨਿਲ ਦੇ ਨਾਲ ਮਨਪ੍ਰੀਤ ਖੁੱਲਰ, Dainik Savera ਟੀਵੀ, ਚੰਡੀਗੜ੍ਹ।